Peera Fakira Di Nagri channel ਤੇ ਅੱਜ ਵਸ਼ੀਕਰਨ ਸੁਰਮਾ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਸੋ ਜਿਸ ਸੁਰਮੇ ਦੇ ਨਾਲ ਤੁਸੀਂ ਵਸ਼ੀਕਰਨ ਕਰ ਸਕਦੇ ਆ, ਕਿਸੇ ਨੂੰ ਵੀ ਆਪਣੇ ਵੱਸ ਦੇ ਵਿੱਚ ਕਰ ਸਕਦੇ ਆ। ਲੇਕਿਨ ਇਹ ਸੁਰਮਾ ਕਿਵੇਂ ਬਣਨਾ ਹੈ, ਕੀ ਇਹਦੀ ਵਿਧੀ ਹੋਵੇਗੀ, ਕਿਸ ਤਰੀਕੇ ਦੇ ਨਾਲ ਇਹਦਾ ਜੋ ਮੰਤਰ ਦਾ ਜਾਪ ਕਰਨਾ ਹੈ, ਇਹ ਸਾਰੀਆਂ ਗੱਲਾਂ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਸਮਝ ਲੈਣੀ। ਉਸ ਤੋਂ ਬਾਅਦ ਇੱਧਰ ਨੂੰ ਆਪਾਂ ਤੁਰਾਂਗੇ ਕਿ ਉਹ ਮੰਤਰ ਹੈ ਕੀ। ਦੋਸਤੋ, ਇਸ ਮੰਤਰ ਦਾ ਜਿਹੜਾ ਜਾਪ ਹੈ ਉਹ ਸ਼ੁੱਕਰਵਾਰ ਵਾਲੇ ਦਿਨ ਤੋਂ ਸ਼ੁਰੂ ਕਰਨਾ ਹੈ, ਜਿਹਦੇ ਵਿੱਚ ਲਗਾਤਾਰ 41 ਦਿਨ ਤੁਸਾਂ ਨੇ ਮੰਤਰ ਦਾ ਜਾਪ ਕਰਨਾ ਹੈ, 41 ਦਿਨ ਲਗਾਤਾਰ। ਜਿਹਦੇ ਵਿੱਚ ਦੋਸਤੋ ਇਹ ਮੰਤਰ ਬਹੁਤ ਵੱਡਾ ਨਹੀਂ, ਰੋਜ਼ਾਨਾ ਇਸ ਮੰਤਰ ਦਾ ਜਿਹੜਾ ਜਾਪ ਹੈ 3125 ਵਾਰ ਰੋਜ਼ਾਨਾ ਕਰਨਾ ਹੋਏਗਾ, ਕਿਉਂਕਿ ਜਿੰਨਾ ਵੀ ਜਾਪ ਵੱਧ ਤੋਂ ਵੱਧ ਕਰਾਂਗੇ, ਪਰ ਇਹਦੇ ਵਿੱਚ ਇਹਦੀ ਲਿਮਟ ਹੈ ਕਿ ਪੂਰਾ 2531 ਵਾਰੀ ਇਹਦਾ ਰੋਜ਼ਾਨਾ ਜਾਪ ਹੋਣਾ ਚਾਹੀਦਾ ਹੈ, ਤਦ ਹੀ ਇਹ ਮੰਤਰ ਜਾਗਰਤ ਹੋਵੇਗਾ। ਦੋਸਤੋ, ਐਡੀ ਵੱਡੀ ਮਾਲਾ ਤਾਂ ਨਹੀਂ ਮਿਲ ਸਕਦੀ, ਲੇਕਿਨ 3125 ਤੁਸੀਂ ਦਾਣੇ ਰੱਖ ਸਕਦੇ ਹੋ। ਕਣਕ ਦੇ ਦਾਣੇ ਰੱਖ ਲਓ, ਇੱਕ ਦਾਣਾ ਚੱਕਿਆ ਉੱਤੇ ਮੰਤਰ ਪੜ੍ਹ ਕੇ ਦੂਜੇ ਪਾਸੇ ਰੱਖ ਦਿੱਤਾ, ਫੇਰ ਦਾਣਾ ਚੱਕਿਆ, ਮੰਤਰ ਪੜ੍ਹ ਕੇ ਦੂਜੇ ਪਾਸੇ ਰੱਖ ਦਿੱਤਾ। ਇਸ ਤਰੀਕੇ ਦੇ ਨਾਲ ਦਾਣੇ ਬਿਲਕੁਲ 3125 ਗਿਣ ਕੇ ਰੱਖਣੇ ਆ, ਘੱਟ ਵੱਧ ਨਹੀਂ ਹੋਣੇ ਚਾਹੀਦੇ। ਲਗਾਤਾਰ ਰੋਜ਼ਾਨਾ ਹਰ ਰੋਜ਼ ਇੰਨਾ ਜਾਪ ਕਰਨਾ ਹੈ। ਇਹ ਜੋ 3125 ਦਾਣੇ ਰੱਖਣੇ ਆ, ਉਹ ਇੱਕ ਸਫੇਦ ਕੱਪੜੇ ਦੇ ਵਿੱਚ ਬੰਨ੍ਹ ਕੇ ਰੱਖਣੇ ਆ। ਰੋਜ਼ਾਨਾ ਇਸੇ ਤਰ੍ਹਾਂ ਇੱਕ ਪਾਸੇ ਇੱਕ ਪਿਆਲਾ ਲੈ ਲੈਣਾ, ਪਹਿਲਾਂ ਦਾਣੇ ਸਾਰੇ ਪਿਆਲੇ ਦੇ ਵਿੱਚ ਪਾ ਦੇਣੇ ਅਤੇ ਉਹ ਚਿੱਟਾ ਕੱਪੜਾ ਵਿਛਾ ਲੈਣਾ। ਇੱਕ ਦਾਣਾ ਚੱਕ ਕੇ ਉਹ 'ਤੇ ਇੱਕ ਵਾਰੀ ਮੰਤਰ ਪੜ੍ਹ ਕੇ ਕੱਪੜੇ 'ਚ ਰੱਖ ਦੇਣਾ, ਫਿਰ ਦੂਜਾ ਦਾਣਾ ਚੱਕ ਕੇ ਇਸੇ ਤਰ੍ਹਾਂ ਰੋਜ਼ਾਨਾ ਹੀ ਪਿਆਲੇ 'ਚੋਂ ਦਾਣੇ ਚੱਕ ਕੇ ਕੱਪੜੇ 'ਤੇ ਰੱਖੀ ਜਾਣੇ ਆ ਔਰ ਰੋਜ਼ਾਨਾ ਹੀ ਉਹ ਕੱਪੜਾ ਬੰਨ੍ਹ ਕੇ ਪਿਆਲੇ 'ਚ ਰੱਖ ਕੇ ਸਾਈਡ 'ਤੇ ਉਹਨੂੰ ਰੋਜ਼ ਰੱਖਦੇ ਰਹਿਣਾ ਹੈ। ਦੋਸਤੋ, 3125 ਦਾਣੇ ਰੋਜ਼ਾਨਾ ਲੈਣੇ ਆ, ਵੱਖਰੀ ਪੋਟਲੀ ਦੇ ਵਿੱਚ ਕੱਪੜੇ 'ਚ ਬੰਨ੍ਹਣੇ ਆ। ਰੋਜ਼ਾਨਾ ਦਾਣੇ ਇੰਨੇ ਹੀ ਲੈ ਕੇ ਵੱਖਰੇ ਵੱਖਰੇ ਉਹ ਪੋਟਲੀਆਂ ਬੰਨ੍ਹ ਬੰਨ੍ਹ ਕੇ ਰੱਖੀ ਜਾਣੀਆਂ। ਜਿਸ ਦਿਨ ਤੁਹਾਡੇ 41 ਦਿਨ ਹੋ ਜਾਣਗੇ ਤਾਂ ਇਹ ਦਾਣਿਆਂ ਵਾਲੀਆਂ 3125 ਦਾਣਿਆਂ ਵਾਲੀਆਂ ਪੋਟਲੀਆਂ ਵੀ ਤੁਹਾਡੇ ਕੋਲ 41 ਹੋ ਜਾਣਗੀਆਂ। ਉਸ ਤੋਂ ਬਾਅਦ ਫਿਰ ਇਹ ਸਾਰੇ ਜਾਣੀ ਕਿ 1.25 ਲੱਖ ਦਾਣਾ ਹੋ ਜਾਵੇਗਾ। ਇਸ ਦਾਣੇ ਨੂੰ ਇੱਕ ਜਗ੍ਹਾ ਇਕੱਠੇ ਕਰਕੇ ਇਹਨਾਂ ਦਾ ਫਿਰ ਆਟਾ ਬਣਾਉਣਾ ਹੈ। ਆਟਾ ਘਰ ਦੇ ਵਿੱਚ ਪੀਸਣਾ, ਕਿਸੇ ਚੱਕੀ ਤੋਂ ਨਹੀਂ ਪਿਸਾਉਣਾ। ਆਟਾ ਪੀਸ ਕੇ ਦੋਸਤੋ ਉਸ ਆਟੇ ਦਾ ਫਿਰ ਤੁਸਾਂ ਨੇ ਜਿਵੇਂ ਆਪਾਂ ਆਟੇ ਦਾ ਕੜਾਹ ਬਣਾਉਂਦੇ ਹਾਂ, ਕੜਾਹ ਬਣਾਉਣਾ ਹੈ। ਕੜਾਹ ਬਣਾਉਣ ਤੋਂ ਬਾਅਦ ਕੀ ਕਰਨਾ ਤੁਸੀਂ ਦੋਸਤੋ, ਇਸ ਪ੍ਰਸ਼ਾਦ 'ਤੇ, ਆਟੇ ਵਾਲੇ ਪ੍ਰਸ਼ਾਦ 'ਤੇ ਫਾਇਦਾ ਪੜ੍ਹ ਕੇ ਫਿਰ ਤੁਸਾਂ ਨੇ ਉਹਦੇ ਵਿੱਚੋਂ ਅੱਧਾ ਜਿਹੜਾ ਕੜਾਹ ਪ੍ਰਸ਼ਾਦ ਹੈ ਉਹ ਉਸ ਜਗ੍ਹਾ 'ਤੇ ਲਿਜਾਣਾ ਜਿੱਥੇ ਜਲ ਦੇ ਵਿੱਚ ਮੱਛੀਆਂ ਹੋਣ। ਉਹ ਜਲ ਚੱਲਦਾ ਜਲ ਹੋਣਾ ਚਾਹੀਦਾ, ਕਿਸੇ ਤਲਾਬ ਦੇ ਵਿੱਚ ਨਹੀਂ। ਜਿੱਥੇ ਤਲਾਬ ਖੜ੍ਹਾ ਹੈ, ਤਲਾਬ ਦਾ ਪਾਣੀ ਖੜ੍ਹਾ ਹੈ, ਉਹ ਤਾਂ ਚੱਲਣਾ ਨਹੀਂ। ਦਰਿਆ ਦੇ ਪਾਣੀ ਦੇ ਵਿੱਚ, ਨਦੀ ਦੇ ਪਾਣੀ ਦੇ ਵਿੱਚ ਉਹ ਅੱਧਾ ਕੜਾਹ ਪ੍ਰਸ਼ਾਦ ਪਾਉਣਾ ਹੈ। ਦੋਸਤੋ, ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਜਿੱਥੇ ਨਹਿਰ ਦੇ ਵਿੱਚ, ਨਦੀ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਮੱਛੀਆਂ ਹੈਗੀਆਂ ਜਾਂ ਮੱਛੀਆਂ ਪਾਣੀ ਦੇ ਉੱਪਰ ਟੱਪਦੀਆਂ ਨਜ਼ਰ ਆਉਂਦੀਆਂ, ਤਾਂ ਉੱਥੇ ਹੀ ਪਾਉਣਾ। ਜਿਵੇਂ ਜਿਵੇਂ ਥੋੜ੍ਹਾ ਥੋੜ੍ਹਾ ਪਾਉਂਦੇ ਜਾਣਾ, ਜਿਵੇਂ ਜਿਵੇਂ ਮੱਛੀਆਂ ਇਸ ਤੁਹਾਡੇ ਕੜਾਹ ਪ੍ਰਸ਼ਾਦ ਨੂੰ ਖਾਣਗੀਆਂ ਤਾਂ ਤੁਹਾਡੇ 'ਤੇ ਕਿਰਪਾ ਹੁੰਦੀ ਰਹੇਗੀ, ਕਿਰਪਾ ਤੁਹਾਡੇ 'ਤੇ ਬਣਦੀ ਰਹੇਗੀ। ਜਿਹੜਾ ਅੱਧਾ ਬਚਿਆ ਹੋਇਆ ਪ੍ਰਸ਼ਾਦ ਹੈ ਉਹਨੂੰ ਤੁਸੀਂ ਵੰਡ ਵੀ ਸਕਦੇ ਆ, ਘਰ ਦੇ ਵਿੱਚ ਖਾ ਵੀ ਸਕਦੇ ਆ। ਅੱਧਾ ਕੜਾਹ ਪ੍ਰਸ਼ਾਦ ਉਹ ਤੁਸੀਂ ਆਪ ਵੰਡ ਕੇ ਖਾ ਲੈਣਾ। ਦੋਸਤੋ, ਇਸ ਤਰ੍ਹਾਂ ਕਰਨੇ ਦੇ ਨਾਲ ਇਹ ਤੁਹਾਡਾ ਮੰਤਰ ਸਿੱਧ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਸੁਰਮੇ 'ਤੇ 7 ਵਾਰੀ ਇਸ ਮੰਤਰ ਦਾ ਜਾਪ ਕਰਨਾ ਹੈ। ਉਹ ਸੁਰਮੇ ਨੂੰ ਪਾ ਕੇ ਜਿਹਦਾ ਵੀ ਤੁਸੀਂ ਵਸ਼ੀਕਰਨ ਕਰਨਾ ਚਾਹੁੰਦੇ ਉਹਦੇ ਅੱਗੇ ਜਾਓਗੇ, ਉਹਦੀਆਂ ਅੱਖਾਂ ਵਿੱਚ ਅੱਖਾਂ ਤੁਹਾਡੀਆਂ ਪੈਣਗੀਆਂ ਤਾਂ ਤੁਹਾਡੇ ਉਹ ਵੱਸ ਦੇ ਵਿੱਚ ਹੋ ਜਾਵੇਗਾ। ਇਹ ਮੰਤਰ ਹੈ, ਵਿਧੀ ਹੈ ਦੋਸਤੋ ਇਸ ਮੰਤਰ ਦੀ, ਸੁਰਮਾ ਬਣਾਉਣ ਵਾਲੇ ਮੰਤਰ ਦੀ ਇਹ ਵਿਧੀ ਹੈ। ਲੇਕਿਨ ਹੁਣ ਆਪਾਂ ਉਸ ਮੰਤਰ ਵੱਲ ਚੱਲਦੇ ਹਾਂ। ਦੋਸਤੋ, ਇਸ ਤੋਂ ਇਲਾਵਾ ਕੋਈ ਕਚਹਿਰੀਆਂ ਦਾ ਕੰਮ ਹੈ, ਕੋਈ ਥਾਣੇ ਦਾ ਕੰਮ ਹੈ, ਜਾਂ ਤੁਹਾਡਾ ਕਿਤੇ ਕੋਈ ਕੇਸ ਚੱਲਦਾ ਹੈ, ਇਸ ਮੰਤਰ ਨੂੰ ਪੜ੍ਹ ਕੇ ਤੁਸੀਂ ਕਚਹਿਰੀ ਦੇ ਵਿੱਚ ਚਲੇ ਜਾਓਗੇ। ਕੋਈ ਜੱਜ ਬੈਠਾ ਹੋਵੇਗਾ, ਉਹਦੇ ਨਾਲ ਤੁਹਾਡੀ ਨਜ਼ਰ ਮਿਲੇਗੀ, ਕੋਈ ਅਫਸਰ ਹੋਵੇਗਾ, ਉਹਦੇ ਨਾਲ ਤੁਹਾਡੀ ਨਜ਼ਰ ਮਿਲੇਗੀ, ਤਾਂ ਭਾਈ, ਜੋ ਤੁਸੀਂ ਚਾਹੋਗੇ, ਉਹ ਜੱਜ ਹੋਵੇ ਜਾਂ ਕੋਈ ਵੀ ਅਫਸਰ ਹੋਵੇ, ਜੋ ਤੁਸੀਂ ਚਾਹੋਗੇ ਉਹੀ ਫੈਸਲਾ ਉਹ ਜੱਜ ਦੇਵੇਗਾ। ਦੋਸਤੋ, ਹੁਣ ਆਪਾਂ ਉਸ ਮੰਤਰ ਵੱਲ ਚੱਲਦੇ ਹਾਂ ਜਿਸ ਮੰਤਰ ਨੂੰ ਤੁਸਾਂ ਨੇ 41 ਦਿਨ ਲਗਾਤਾਰ ਪੜ੍ਹਨਾ ਹੈ। ਕਾਲੂ ਮੂੰਹ ਧੋਈ ਕਰੂੰ ਸਲਾਮ, ਮੇਰੀ ਆਂਖੋਂ ਮੇਂ ਸੁਰਮਾ ਵਸੇ, ਜੋ ਦੇਖੇ ਸੋ ਪਾਂਵ ਪੜੇ, ਦੁਹਾਈ ਗੌਂਸਲੇ ਆਜ਼ਮ ਦਸਤਗੀਰ ਕੀ, ਸ਼ੂ ਸ਼ੂ ਸ਼ੂ। ਦੋਸਤੋ, ਇਹ ਮੰਤਰ ਹੈ। ਇਸ ਦਾ ਦੱਸੀ ਹੋਈ ਵਿਧੀ ਦੇ ਅਨੁਸਾਰ ਜਾਪ ਕਰੋਗੇ ਤਾਂ ਤੁਸੀਂ ਉਹ ਵਸ਼ੀਕਰਨ ਸੁਰਮਾ ਬਣਾਉਣ ਦੇ ਵਿੱਚ ਕਾਮਯਾਬ ਹੋਵੋਗੇ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਆ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਹੈ। ਜਲਦ ਹੀ ਕਿਸੇ ਨਵੇਂ ਮੰਤਰ ਕਲਮੇ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।